ਖੁਲਾਸਾ ਹੋਇਆ ਕਿ ਪੰਜਾਬ ਦੇ ਸਕੂਲਾਂ ਦਾ ਹਾਲਤ ਤਾਂ ਬਹੁਤ ਹੀ ਖਰਾਬ ਹੈ।
ਇੱਕ ਸਕੂਲ, ਮਿਡਲ ਸਕੂਲ, ਜਿਸ ਵਿੱਚ ਸਿਰਫ ਨੌਂ ਬੱਚੇ ਨੇ, ਜੋ ਕਿ ਸਕੂਲ ਛੇਵੀਂ ਤੋਂ ਅੱਠਵੀਂ ਤੱਕ ਹੈ, ਤੇ ਇੱਕ ਹੀ ਟੀਚਰ ਜੋ ਕਿ ਹਿੰਦੀ ਦਾ ਹੈ, ਉਹ ਉੱਥੇ ਮੌਜੂਦ ਹੈ ਅਤੇ ਇੱਕ ਸਿੰਗਲ ਕਮਰੇ ਦੇ ਵਿੱਚ ਤਿੰਨ ਕਲਾਸਾਂ ਨੂੰ ਪੜ੍ਹਾਇਆ ਜਾ ਰਿਹਾ। ਦੋ ਟੋਇਲਟ ਨੇ ਜੋ ਕਿ ਬੱਚਿਆਂ ਦੇ ਲਈ ਹੈ, ਸਟਾਫ ਦੇ ਲਈ ਕੋਈ ਟੋਇਲਟ ਦੀ ਵਿਵਸਥਾ ਨਹੀਂ ਹੈ। ਉੱਥੇ ਕੋਈ ਬਾਊਂਡਰੀ ਵਾਲ ਨਹੀਂ ਹੈ ਪ੍ਰੋਪਰ, ਉੱਥੇ ਕੋਈ ਪ੍ਰਿੰਸੀਪਲ ਜਾਂ ਹੈਡ ਟੀਚਰ ਵੀ ਨਹੀਂ ਹੈ ਜੋ ਉਸ ਸਕੂਲ ਨੂੰ ਮੈਨੇਜ ਕਰ ਸਕੇ। ਇਹ ਬੜੀ ਅਨਫੋਰਚੂਨੇਟ ਗੱਲ ਹੈ ਕਿ ਪੰਜਾਬ ਦੇ ਵਿੱਚ ਇਹ ਹਾਲਾਤ ਨੇ। ਕੋਰਟ ਨੇ ਇੱਥੋਂ ਤੱਕ ਕਿਹਾ ਕਿ we are in India or we are in Afghanistan. ਉਹਨਾਂ ਨੇ ਪੰਜਾਬ ਸਰਕਾਰ ਦੇ ਅਧਿਕਾਰੀਆਂ ਤੋਂ ਵੀ ਪੁੱਛਿਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਐ ਸਕੂਲ ਦੇ ਵਿੱਚ ਭੇਜਣਾ ਪਸੰਦ ਕਰੋਗੇ ਜਿਸ ਵਿੱਚ ਸਿਰਫ ਇੱਕ ਟੀਚਰ ਹੈ ਜੋ ਕਿ ਹਿੰਦੀ ਦਾ ਹੈ? ਕੋਰਟ ਨੇ ਸਪੈਸ਼ਲੀ ਪੁੱਛਿਆ ਕਿ ਉਹ ਸਾਰੇ ਮਿਡਲ ਸਕੂਲਾਂ ਦੇ ਵਿੱਚ, ਪੰਜਾਬ ਦੇ ਜਿੰਨੇ ਵੀ ਮਿਡਲ ਸਕੂਲ ਨੇ, ਉਹਨਾਂ ਦੀ ਸੂਚੀ ਪ੍ਰੋਵਾਈਡ ਕੀਤੀ ਜਾਵੇ ਜਿਹਦੇ ਵਿੱਚ ਪੰਜ ਤੋਂ ਘੱਟ ਕਮਰੇ ਹਨ, ਜਿੱਥੇ ਟੋਇਲਟ ਨਹੀਂ ਹਨ, ਜਿੱਥੇ ਸਟਾਫ ਦੇ ਲਈ ਟੋਇਲਟ ਨਹੀਂ ਹਨ, ਜਿੱਥੇ ਹੈੱਡ ਮਾਸਟਰ ਨਹੀਂ ਹੈ ਸਕੂਲ ਦੇ ਵਿੱਚ। ਦੋ ਹਜ਼ਾਰ ਤੇਈ ਦੇ ਵਿੱਚ ਵੀ ਉਹਦੀ ਟਰਾਂਸਫਰ ਹੋਈ, ਦੋ ਹਜ਼ਾਰ ਚੌਵੀ ਦੇ ਵਿੱਚ ਵੀ ਉਹਦੀ ਟਰਾਂਸਫਰ ਹੋਈ, ਪਰ ਇਕੱਲਾ ਟੀਚਰ ਹੋਣ ਕਰਕੇ ਉਹਨੂੰ ਟਰਾਂਸਫਰ ਨਾ ਕੀਤਾ ਗਿਆ, ਜਿਸ ਦੇ ਲਈ ਉਸਨੇ ਹਾਈ ਕੋਰਟ ਦੇ ਵਿੱਚ ਗੁਹਾਰ ਲਗਾਈ।
ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਸਿੱਖਿਆ ਕ੍ਰਾਂਤੀ ਦੇ ਕਿ ਅਸੀਂ ਪੰਜਾਬ ਦਾ ਐਜੂਕੇਸ਼ਨ ਲੈਵਲ, ਸਕੂਲਾਂ ਦਾ ਸਿੱਖਿਆ ਦਾ ਐਜੂਕੇਸ਼ਨ ਲੈਵਲ ਅਸੀਂ ਬਹੁਤ ਵਧਾ ਦਾਂਗੇ। ਦਿੱਲੀ ਦੇ ਜਿਹੜੇ ਫਾਰਮਰ ਐਜੂਕੇਸ਼ਨ ਮਿਨਿਸਟਰ ਮਨੀਸ਼ ਸਿਸੋਦੀਆ, ਉਹ ਵੀ ਪੰਜਾਬ ਦੇ ਸਕੂਲਾਂ ਦੇ ਲਗਾਤਾਰ ਦੌਰੇ ਕਰਦੇ ਨੇ ਔਰ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ। ਲੇਕਿਨ ਇਹ ਸਾਰੇ ਦਾਅਵੇ ਜਿਹੜੇ ਪੰਜਾਬ ਸਰਕਾਰ ਕਰ ਰਹੀ ਹੈ ਸਿੱਖਿਆ ਕ੍ਰਾਂਤੀ ਦੇ, ਉਹਨਾਂ ਸਾਰਿਆਂ ਦੀ ਪੋਲ ਹਾਈ ਕੋਰਟ 'ਚ ਖੁੱਲ ਗਈ ਹੈ। ਸਿੰਗਲਾ ਸਾਹਿਬ, ਪੂਰਾ ਕੇਸ, ਪੂਰੇ ਆਰਡਰ ਵੀ ਤੁਹਾਡੇ ਕੋਲੇ ਆ ਗਏ ਨੇ। ਪੂਰਾ ਮਾਮਲਾ ਕੀ ਹੈ ਜਿਹਦੇ ਤੋਂ ਇਹ ਖੁਲਾਸਾ ਹੋਇਆ ਕਿ ਪੰਜਾਬ ਦੇ ਸਕੂਲਾਂ ਦਾ ਹਾਲਤ ਤਾਂ ਬਹੁਤ ਹੀ ਖਰਾਬ ਹੈ?
ਇਸ ਕੇਸ ਵਿੱਚ ਜੋ ਕਿ ਪਟੀਸ਼ਨਰ ਬਿਕਰਮਜੀਤ ਸਿੰਘ ਹੈ, ਉਸਨੇ ਆਪਣੇ ਟਰਾਂਸਫਰ ਦੇ ਲਈ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ, ਜੋ ਕਿ ਸਕੂਲ ਦੇ ਵਿੱਚ ਇਕੱਲਾ ਟੀਚਰ ਹੈ, ਉਹ ਹਿੰਦੀ ਟੀਚਰ ਹੈ। ਇਹ ਸਕੂਲ ਮਿਡਲ ਸਕੂਲ ਹੈ ਜੋ ਕਿ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਦੇ ਬੱਚਿਆਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਦੇ ਨੇ। ਉਹ ਇਕੱਲਾ ਟੀਚਰ ਹੋਣ ਕਰਕੇ ਉਸ ਨੂੰ ਸਕੂਲ ਦੇ ਵਿੱਚੋਂ ਰਿਲੀਵ ਨਹੀਂ ਕੀਤਾ ਜਾ ਰਿਹਾ ਸੀ। ਦੋ ਹਜ਼ਾਰ ਤੇਈ ਦੇ ਵਿੱਚ ਵੀ ਉਹਦੀ ਟਰਾਂਸਫਰ ਹੋਈ, ਦੋ ਹਜ਼ਾਰ ਚੌਵੀ ਦੇ ਵਿੱਚ ਵੀ ਉਹਦੀ ਟਰਾਂਸਫਰ ਹੋਈ, ਪਰ ਇਕੱਲਾ ਟੀਚਰ ਹੋਣ ਕਰਕੇ ਉਹਨੂੰ ਟਰਾਂਸਫਰ ਨਾ ਕੀਤਾ ਗਿਆ, ਜਿਸ ਦੇ ਲਈ ਉਸਨੇ ਹਾਈ ਕੋਰਟ ਦੇ ਵਿੱਚ ਗੁਹਾਰ ਲਗਾਈ, ਕਿਉਂਕਿ ਉਹ ਦੋ ਹਜ਼ਾਰ ਪੱਚੀ ਦੀ ਟਰਾਂਸਫਰ ਪਾਲਿਸੀ ਦੇ ਵਿੱਚ ਵੀ ਅਪਲਾਈ ਨਹੀਂ ਕਰ ਸਕਦਾ ਸੀ, ਕਿਉਂਕਿ ਨਾ ਤਾਂ ਉਹਦੀ ਟਰਾਂਸਫਰ ਕੈਂਸਲ ਕੀਤੀ ਗਈ ਤੇ ਨਾ ਹੀ ਉਹਨੂੰ ਰਿਲੀਵ ਕੀਤਾ ਗਿਆ। ਹੁਣ ਜਦੋਂ ਕੋਰਟ ਨੇ ਇਸ ਕੇਸ ਦੇ ਵਿੱਚ ਇਹ ਪਤਾ ਚੱਲਿਆ ਕਿ ਇੱਕ ਸਕੂਲ, ਮਿਡਲ ਸਕੂਲ, ਜਿਸ ਵਿੱਚ ਸਿਰਫ ਨੌਂ ਬੱਚੇ ਨੇ, ਜੋ ਕਿ ਸਕੂਲ ਛੇਵੀਂ ਤੋਂ ਅੱਠਵੀਂ ਤੱਕ ਹੈ, ਤੇ ਇੱਕ ਹੀ ਟੀਚਰ ਜੋ ਕਿ ਹਿੰਦੀ ਦਾ ਹੈ, ਉਹ ਉੱਥੇ ਮੌਜੂਦ ਹੈ ਅਤੇ ਇੱਕ ਸਿੰਗਲ ਕਮਰੇ ਦੇ ਵਿੱਚ ਤਿੰਨ ਕਲਾਸਾਂ ਨੂੰ ਪੜ੍ਹਾਇਆ ਜਾ ਰਿਹਾ, ਤਾਂ ਕੋਰਟ ਨੇ ਇਸ ਨੂੰ ਬੜਾ ਹੀ ਸੀਰੀਅਸ ਲਿਆ।
ਇੱਕ ਹਿੰਦੀ ਦਾ ਟੀਚਰ, ਕਿਆ ਲੱਗਦਾ ਫਿਰ ਪੰਜਾਬ ਸਰਕਾਰ ਜਿਹੜੇ ਦਾਅਵੇ ਕਰਦੀ ਹੈ ਕਿ ਅਸੀਂ ਐਜੂਕੇਸ਼ਨ ਦਾ ਲੈਵਲ ਬੜਾ ਵਧਾ ਦਾਂਗੇ, ਲੇਕਿਨ ਕਿਆ ਇੱਕ ਹਿੰਦੀ ਟੀਚਰ ਸਾਇੰਸ, ਮੈਥਸ, ਇੰਗਲਿਸ਼ ਇਹ ਸਾਰੇ ਪੜ੍ਹਾ ਸਕਦਾ?
ਇਹ ਬੜੀ ਅਨਫੋਰਚੂਨੇਟ ਗੱਲ ਹੈ ਕਿ ਪੰਜਾਬ ਦੇ ਵਿੱਚ ਇਹ ਹਾਲਾਤ ਨੇ। ਕੋਰਟ ਨੇ ਇੱਥੋਂ ਤੱਕ ਕਿਹਾ ਕਿ we are in India or we are in Afghanistan.
where a single teacher is teaching the three classes and nine students, and anybody would not like to send his children to this school? ਉਹਨਾਂ ਨੇ ਪੰਜਾਬ ਸਰਕਾਰ ਦੇ ਅਧਿਕਾਰੀਆਂ ਤੋਂ ਵੀ ਪੁੱਛਿਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਇਸ ਸਕੂਲ ਦੇ ਵਿੱਚ ਭੇਜਣਾ ਪਸੰਦ ਕਰੋਗੇ ਜਿਸ ਵਿੱਚ ਸਿਰਫ ਇੱਕ ਟੀਚਰ ਹੈ ਜੋ ਕਿ ਹਿੰਦੀ ਦਾ ਹੈ? ਤਾਂ ਇਸ ਦੇ ਉੱਤੇ ਜਦੋਂ ਉਨ ਕੋਰਟ ਨੂੰ ਪਤਾ ਲੱਗਿਆ, ਕੋਰਟ ਨੇ ਸਰਕਾਰ ਤੋਂ ਪੁੱਛਿਆ ਕਿ ਇਸ ਸਕੂਲ ਦੀ ਸਥਿਤੀ ਕੀ ਹੈ, ਤਾਂ ਉੱਥੇ ਪਤਾ ਚੱਲਿਆ ਕਿ ਇੱਕ ਸਿੰਗਲ ਕਮਰਾ ਹੈ ਤੇ ਉਹਦੇ ਵਿੱਚ ਟੋਇਲਟ, ਦੋ ਟੋਇਲਟ ਨੇ ਜੋ ਕਿ ਬੱਚਿਆਂ ਦੇ ਲਈ ਹੈ, ਸਟਾਫ ਦੇ ਲਈ ਕੋਈ ਟੋਇਲਟ ਦੀ ਵਿਵਸਥਾ ਨਹੀਂ ਹੈ। ਉੱਥੇ ਕੋਈ ਬਾਊਂਡਰੀ ਵਾਲ ਨਹੀਂ ਹੈ ਪ੍ਰੋਪਰ, ਉੱਥੇ ਕੋਈ ਪ੍ਰਿੰਸੀਪਲ ਜਾਂ ਹੈਡ ਟੀਚਰ ਵੀ ਨਹੀਂ ਹੈ ਜੋ ਉਸ ਸਕੂਲ ਨੂੰ ਮੈਨੇਜ ਕਰ ਸਕੇ। ਇੱਕ ਇਕੱਲਾ ਟੀਚਰ ਜੋ ਕਿ ਸਕੂਲ ਨੂੰ ਵੀ ਮੈਨੇਜ ਕਰ ਰਿਹਾ, ਬੱਚਿਆਂ ਨੂੰ ਪੜ੍ਹਾ ਵੀ ਰਿਹਾ, ਤਿੰਨ ਕਲਾਸਾਂ ਨੂੰ ਇੱਕ ਸਿੰਗਲ ਕਮਰੇ ਦੇ ਵਿੱਚ ਪੜ੍ਹਾ ਰਿਹਾ ਹੈ।
ਹੁਣ ਦੇਖਿਆ ਜਾਵੇ ਤਾਂ ਸਫਾਈ ਕਰਮਚਾਰੀ ਜਿਵੇਂ ਕਿ ਨਾ ਉੱਥੇ ਸਫ ਸਵੀਪਰ ਹੈਗੇ ਨੇ, ਨਾ ਕੋਈ ਚੌਂਕੀਦਾਰ ਹੈਗਾ। ਕਿਆ ਉਹ ਇੱਕ ਇਕੱਲਾ ਟੀਚਰ ਪ੍ਰਿੰਸੀਪਲ ਤੋਂ ਲੈ ਕੇ ਸਫਾਈ ਕਰਮਚਾਰੀ ਤੱਕ ਦਾ ਕੰਮ ਕਰ ਰਿਹਾ, ਦੇਖਿਆ ਜਾਵੇ ਤਾਂ?
ਜੀ ਬਿਲਕੁਲ, ਇਹ ਬੜੀ ਹੀ ਦੁਰਭਾਗਿਆਪੂਰਨ ਗੱਲ ਹੈ। ਪੰਜਾਬ ਦੇ ਵਿੱਚ, ਜਿਹੜੀ ਕਿ ਸਭ ਤੋਂ ਰਿਚ ਸਟੇਟ ਮੰਨੀ ਜਾਂਦੀ ਹੈ, ਉਹਦੇ ਵਿੱਚ ਮਤਲਬ ਇੱਕ ਟੀਚਰ ਨੂੰ ਸਾਰੀਆਂ ਡਿਊਟੀਆਂ ਦਿੱਤੀਆਂ। ਉਹਨੇ ਕਲਾਸ ਦਾ ਕੰਮ ਵੀ ਕਰਨਾ ਤੇ ਬੱਚਿਆਂ ਨੂੰ ਪੜ੍ਹਾਉਣਾ ਵੀ ਹੈ, ਆਪਦੇ ਜੋ ਟਰਾਂਸਫਰਾਂ ਦੇ ਮੈਟਰ ਨੇ, ਜੋ ਉਹਨਾਂ ਦੇ ਕਿਤਾਬੀ ਕੰਮ ਨੇ ਸਕੂਲ ਦੇ, ਸਕੂਲ ਦੀ ਵਿਵਸਥਾ ਨੂੰ ਮੈਨੇਜ ਕਰਨਾ ਹੈ, ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਨਾ ਇਕੱਲੇ ਇੱਕ ਟੀਚਰ ਦੇ ਵਾਸਤੇ ਪੋਸੀਬਲ ਨਹੀਂ ਹੈ। ਉੱਥੇ ਇੱਕ ਕੰਪਿਊਟਰ ਟੀਚਰ ਵੀ ਆਉਂਦਾ ਹੈ ਜੋ ਕਿ ਹਫਤੇ ਦੇ ਵਿੱਚ ਸਿਰਫ ਦੋ ਵਾਰ ਟੀ ਆਪਣਾ ਬੱਚਿਆਂ ਨੂੰ ਕੰਪਿਊਟਰ, ਮੈਨੂੰ ਤਾਂ ਇੱਥੋਂ ਤੱਕ ਲੱਗਦਾ ਹੈ ਕਿ ਉੱਥੇ ਕੰਪਿਊਟਰ ਦੀ ਵਿਵਸਥਾ ਵੀ ਨਹੀਂ ਹੋਣੀ।
ਕਿਉਂਕਿ ਜਿਵੇਂ ਦੱਸਿਆ ਜਾ ਰਿਹਾ ਕਿ ਸਿਰਫ ਦੋ ਤਾਂ ਕਮਰੇ ਹੈਗੇ ਨੇ।
ਇੱਕ ਕਮਰਾ ਹੈ ਜੀ, ਇੱਕ ਕਮਰਾ।
ਇੱਕ ਹੀ ਕਮਰਾ ਹੈ ਤੇ ਤੇ ਕੰਪਿਊਟਰ ਕਿੱਥੇ ਹੋਣੇ?
ਮੈਂ ਇਹੀ ਇਹੀ ਬੜੀ ਕੋਰਟ ਨੇ ਐਸੀ ਗੱਲ ਲਈ ਸਰਕਾਰ ਨੂੰ ਹਦਾਇਤਾਂ ਦਿੱਤੀਆਂ ਕਿ ਸਾਨੂੰ ਡਾਟਾ ਪ੍ਰੋਵਾਈਡ ਕੀਤਾ ਜਾਵੇ ਕਿ ਜਿਸ ਵਿੱਚ ਪਤਾ ਚੱਲ ਸਕੇ ਕਿ ਸਕੂਲ ਦੇ ਵਿੱਚ ਕਿੰਨੇ ਕਮਰੇ ਹਨ, ਸਕੂਲ ਦੇ ਵਿੱਚ ਇਹੋ ਜਿਹੇ ਕਿੰਨੇ ਪੰਜਾਬ ਦੇ ਵਿੱਚ ਸਕੂਲ ਨੇ ਜਿਨ੍ਹਾਂ ਦੇ ਵਿੱਚ ਪ੍ਰੋਪਰ ਵਿਵਸਥਾ ਨਹੀਂ ਹੈ। ਕੋਰਟ ਨੇ ਸਪੈਸ਼ਲੀ ਪੁੱਛਿਆ ਕਿ ਉਹ ਸਾਰੇ ਮਿਡਲ ਸਕੂਲਾਂ ਦੇ ਵਿੱਚ, ਪੰਜਾਬ ਦੇ ਜਿੰਨੇ ਵੀ ਮਿਡਲ ਸਕੂਲ ਨੇ, ਉਹਨਾਂ ਦੀ ਸੂਚੀ ਪ੍ਰੋਵਾਈਡ ਕੀਤੀ ਜਾਵੇ ਜਿਹਦੇ ਵਿੱਚ ਪੰਜ ਤੋਂ ਘੱਟ ਕਮਰੇ ਹਨ, ਜਿੱਥੇ ਟੋਇਲਟ ਨਹੀਂ ਹਨ, ਜਿੱਥੇ ਸਟਾਫ ਦੇ ਲਈ ਟੋਇਲਟ ਨਹੀਂ ਹਨ, ਜਿੱਥੇ ਹੈੱਡ ਮਾਸਟਰ ਨਹੀਂ ਹੈ ਸਕੂਲ ਦੇ ਵਿੱਚ ਤੇ ਜਿੱਥੇ ਨੌ ਤੋਂ ਜਾਂ ਪੰਜ ਤੋਂ ਬੱਚੇ ਘੱਟ ਪੜ੍ਹ ਰਹੇ ਹਨ, ਉਹ ਸਕੂਲਾਂ ਦੀ ਸਾਨੂੰ ਜਾਣਕਾਰੀ ਦਿੱਤੀ ਜਾਵੇ। ਬੜਾ ਹੀ ਸਖਤ ਰੁਖ ਅਪਣਾਉਂਦੇ ਹੋਏ ਕੋਰਟ ਨੇ ਇਹ ਲਿਆ ਕਿ ਇਹ ਮੈਂ ਇਕੱਲੇ ਪੰਜਾਬ ਨਹੀਂ, ਮੈਂ ਹਰਿਆਣਾ ਦੇ ਵੀ ਸਕੂਲਾਂ ਨੂੰ, ਜੇ ਮੈਨੂੰ ਪ੍ਰੋਪਰ ਇਹ ਮੈਨੇਜਮੈਂਟ ਨਹੀਂ ਲੱਗੀ ਤਾਂ ਮੈਂ ਹਰਿਆਣਾ ਦੇ ਵੀ ਸਕੂਲਾਂ ਨੂੰ ਕਾਲ ਕਰਾਂਗਾ, ਸੈਕਟਰੀ ਨੂੰ ਕਾਲ ਕਰਾਂਗਾ। ਦੋ ਹਜ਼ਾਰ ਅਠਾਰਾਂ ਦੇ ਜਿਹੜੇ ਪੰਜਾਬ ਦੇ ਰੂਲਸ ਨੇ, ਉਹਦੇ ਵਿੱਚ ਦੋ ਤਰ੍ਹਾਂ ਦੇ ਰੂਲ ਨੇ। ਇੱਕ ਬਾਰਡਰ ਏਰੀਆ ਦੇ ਰੂਲ ਨੇ, ਇੱਕ ਪੰਜਾਬ ਦੇ ਰੂਲ ਨੇ, ਜਿਹਦੇ ਵਿੱਚ ਸਪੈਸ਼ਲ ਸੈਂਕਸ਼ਨ ਸਟਰੈਂਥ ਦਿੱਸੀ ਹੋਈ ਹੈ ਕਿ ਇੱਕ ਸਕੂਲ ਦੇ ਇੱਕ ਜ਼ਿਲ੍ਹੇ ਦੇ ਵਿੱਚ ਕਿੰਨੇ ਟੀਚਰ ਨੇ ਉਹ ਹੋਣੇ ਚਾਹੀਦੇ, ਕਿੰਨੇ ਪ੍ਰਾਇਮਰੀ ਟੀਚਰ, ਕਿੰਨੇ ਮਿਡਲ ਸਕੂਲ ਦੇ ਟੀਚਰ, ਕਿੰਨੇ ਲੈਕਚਰਾਰਸ ਤੇ ਕਿੰਨੇ ਪ੍ਰਿੰਸੀਪਲ ਹੋਣੇ ਚਾਹੀਦੇ। ਪਰ ਕਦੋਂ ਦੋ ਹਜ਼ਾਰ ਵੀਹ ਤੋਂ ਪੰਜਾਬ ਸਰਕਾਰ ਦੇ ਵਿੱਚ, ਪੰਜਾਬ ਦੇ ਵਿੱਚ ਭਰਤੀ ਪ੍ਰਕਿਰਿਆ ਪੂਰੀ ਨਹੀਂ ਹੋ ਰਹੀ ਹੈ ਤੇ ਕਿੰਨੇ ਹੀ ਬੇ ਆਪਣਾ ਨੌਜਵਾਨ ਲੋਕ ਬੇਰੋਜ਼ਗਾਰ ਫਿਰ ਰਹੇ ਹੈ, ਜਿਨ੍ਹਾਂ ਦੀ ਉਮਰ ਹੱਦ ਵੀ ਟੱਪ ਚੁੱਕੀ ਹੈ ਤੇ ਉਹਨਾਂ ਨੂੰ ਕੋਈ ਨੌਕਰੀਆਂ ਨਹੀਂ ਮਿਲੀਆਂ। ਅਤੇ ਉਹੀ ਦੂਸਰੀ ਥਾਂ ਤੇ ਜਿਹੜੇ ਉਹਨਾਂ ਸਕੂਲਾਂ ਵਿੱਚ ਪੜ੍ਹਨ ਵਾਲੇ ਬੱਚੇ ਨੇ, ਉਹ ਪ੍ਰੋਪਰ ਟੀਚਰ, ਪ੍ਰੋਪਰ ਐਜੂਕੇਸ਼ਨ ਨਾ ਹੋਣ ਕਰਕੇ ਖੁਦ ਬੜੇ ਪਰੇਸ਼ਾਨ ਹੋ ਰਹੇ ਨੇ ਤੇ ਉਹਨਾਂ ਸਕੂਲਾਂ ਦੇ ਵਿੱਚ ਕੋਈ ਵੀ ਪੇਰੈਂਟਸ ਆਪਣੇ ਬੱਚਿਆਂ ਨੂੰ ਭੇਜਣਾ ਪਸੰਦ ਨਹੀਂ ਕਰਦਾ ਤੇ ਐਸੇ ਕਰਕੇ ਉਹਨਾਂ ਦੀ ਸਥਿਤੀ ਬੜੀ ਮਾੜੀ ਹੋ ਚੁੱਕੀ ਹੈ।
ਬੜੀ ਵੈਸੇ ਹੈਰਾਨੀ ਦੀ ਗੱਲ ਹੈ ਕਿ ਇਹ ਹਾਲਾਤ ਨੇ, ਲੇਕਿਨ ਇੱਕ ਪਾਸੇ ਤੁਸੀਂ ਰੋਜ਼ ਟੀਵੀ ਤੇ ਦੇਖਦੇ ਹੋਵੋਗੇ ਚੀਫ ਮਿਨਿਸਟਰ ਔਰ ਦਿੱਲੀ ਦੇ ਜਿਹੜੇ ਐਜੂਕੇਸ਼ਨ ਮਿਨਿਸਟਰ ਸੀਗੇ, ਵੱਡੇ ਵੱਡੇ ਦਾਅਵੇ ਕਿ ਅਸੀਂ ਸਿੱਖਿਆ ਕ੍ਰਾਂਤੀ ਕਰ ਦਾਂਗੇ। ਕਿਆ ਤੁਹਾਨੂੰ ਲੱਗ ਰਿਹਾ ਕਿ ਇਹ ਸਿੱਖਿਆ ਕ੍ਰਾਂਤੀ ਹੋ ਰਹੀ ਹੈ ਪੰਜਾਬ 'ਚ?
ਦੇਖੋ, ਮੈਂ ਕਿਸੇ ਸਰਕਾਰ ਦੇ ਉੱਤੇ ਕਮੈਂਟ ਨਹੀਂ ਕਰਨਾ ਚਾਹਾਂਗਾ, ਪਰ ਜੋ ਹਾਲਾਤ ਮੈਂ ਦੇਖ ਰਿਹਾ, ਇਹ ਮੇਰੇ ਕੋਲੇ ਇੱਕ ਕੇਸ ਨਹੀਂ ਹੈ, ਮੇਰੇ ਕੋਲੇ ਐਦਾਂ ਦੇ ਹਜ਼ਾਰਾਂ ਕੇਸ ਆ ਰਹੇ ਨੇ ਤੇ ਜਿੱਥੇ ਮੈਂ ਦੇਖਦਾ ਕਿ ਇੱਥੇ ਬੱਚਿਆਂ ਦਾ ਮਤਲਬ ਭਵਿ ਜਿਹੜਾ ਹੈ ਭਵਿੱਖ ਖਤਰੇ ਦੇ ਵਿੱਚ ਹੈ। ਬੱਚਿਆਂ ਨੂੰ ਪ੍ਰੋਪਰ ਬੇਸਿਕ ਐਮਿਨਿਟੀਜ਼ ਨਹੀਂ ਦਿੱਤੀ ਜਾਂਦੀ, ਪ੍ਰੋਪਰ ਐਜੂਕੇਸ਼ਨ ਨਹੀਂ ਹੈ। ਕੋਰਟ ਨੇ ਇੱਥੋਂ ਤੱਕ ਕਿਹਾ ਕਿ ਤੁਸੀਂ ਫਿਰ ਕਹਿੰਦੇ ਹੋ ਲੜਕੀਆਂ ਨੂੰ ਜਦੋਂ ਤੁਸੀਂ ਪ੍ਰੋਪਰ ਟੋਇਲਟ ਨਹੀਂ ਪ੍ਰੋਵਾਈਡ ਕਰੋਗੇ ਤੇ ਉਹ ਬੱਚੇ ਬਾਹਰ ਸ਼ੌਚ ਲਈ ਜਾਣਗੇ ਤੇ ਉਹਨਾਂ ਲਈ ਫਿਰ ਜਦੋਂ ਦੁਰ ਕ੍ਰਾਈਮ ਹੋ ਸਕਦਾ ਤਾਂ who will be responsible for that? ਤੁਸੀਂ ਇੱਕ ਫੀਮੇਲ ਸਟਾਫ ਹੈ, ਉਹ ਸਕੂਲ ਵਿੱਚ ਕਿੱਥੋਂ ਜੁਆਇਨ ਕਰੇਗਾ ਜਦੋਂ ਉੱਥੇ ਟੋਇਲਟ ਹੀ ਨਹੀਂ ਹੈਗੀ? ਜਿਹੜੀ ਇਹ ਮੰਦਭਾਗੀ ਹਾਲਾਤ ਹੈ ਪੰਜਾਬ ਦੇ, ਮਤਲਬ ਮੈਂ ਮੈਨੂੰ ਕਈ ਵਾਰ ਦੁੱਖ ਹੁੰਦਾ ਹੈ ਕਿ ਇਹ ਪੰਜਾਬ ਅਸੀਂ ਕਿੱਥੋਂ ਤੋਂ ਕਿੱਥੇ ਚਲੇ ਗਏ ਹਾਂ।
ਸ਼ੁਕਰੀਆ ਸਿੰਗਲਾ ਸਾਹਿਬ।
ਠੀਕ, ਸ਼ੁਕਰੀਆ।
ਤੇ ਇਹ ਸੀਗਾ ਪੂਰਾ ਕੇਸ। ਹੁਣ ਪੰਜਾਬ ਨੇ ਇਸ ਕੇਸ 'ਚ ਤਾਂ ਪੰਜਾਬ ਦੇ ਮਿਡਲ ਸਕੂਲਾਂ ਦੀ ਪੂਰੀ ਜਾਣਕਾਰੀ ਮੰਗੀ ਹੈ, ਕਿੰਨੇ ਟੀਚਰਸ ਹੈਗੇ ਨੇ, ਕਿੰਨੇ ਸਟੂਡੈਂਟਸ ਹੈਗੇ ਨੇ, ਸਕੂਲ 'ਚ ਕਿੰਨੇ ਕਮਰੇ ਹੈਗੇ ਨੇ ਔਰ ਉਹਨਾਂ ਵਾਸਤੇ ਕੀ ਹੋਰ ਫੈਸਿਲਿਟੀਜ਼ ਹੈਗੀਆਂ ਨੇ, ਲਾਇਬ੍ਰੇਰੀਜ਼ ਹੈਗੀਆਂ ਨੇ, ਵਾਸ਼ਰੂਮਸ ਹੈਗੇ ਨੇ, ਕੰਧਾਂ ਬਣੀਆਂ ਹੋਈਆਂ ਨੇ, ਸਵੀਪਰ ਸਟਾਫ ਸਭ ਕੁਝ। ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਮਾਮਲੇ ਸਾਹਮਣੇ ਆ ਰਹੇ ਸੀ, ਉਹਦੇ ਵਿੱਚ ਪੰਜਾਬ ਸਰਕਾਰ ਜੋ ਦਾਅਵੇ ਕਰ ਰਹੀ ਹੈ ਸਿੱਖਿਆ ਕ੍ਰਾਂਤੀ ਦੇ, ਉਹ ਸਾਰਿਆਂ ਦੀ ਪੋਲ ਖੁੱਲ ਰਹੀ ਸੀ। ਹੁਣ ਹਾਈ ਕੋਰਟ ਨੇ ਪੰਜਾਬ ਦੇ ਐਜੂਕੇਸ਼ਨ ਸੈਕਟਰੀ ਤੋਂ ਇਹ ਸਾਰਾ ਜਵਾਬ ਤਲਬੀ ਕਰ ਲਈ ਹੈ। ਕੈਮਰਾਮੈਨ ਅਜੇਪਾਲ ਸਿੰਘ ਦੇ ਨਾਲ ਪ੍ਰੀਤ ਮਹਿਤਾ, PTC News, ਚੰਡੀਗੜ੍ਹ।